ਜੋ ਇੱਥੇ ਦਾ ਇਤਿਹਾਸ ਹੈ, ਸੁਣਿਆ ਕਿ ਇਹ ਜਿਹੜਾ ਕਿਲ੍ਹਾ ਸਾਹਿਬ ਆ, ਕਿਲ੍ਹਾ ਆਨੰਦਗੜ੍ਹ, ਇੱਥੇ ਦਸਵੇਂ ਪਾਤਸ਼ਾਹ ਦਾ ਕਿਲ੍ਹਾ ਸੀ, ਬਹੁਤ ਵੱਡਾ ਕਿਲ੍ਹਾ ਸੀ। ਇਹ ਜਿਹੜੀ ਬਾਉਲੀ ਆ, ਇਹ ਮਹਾਰਾਜ ਦੇ ਟਾਈਮ ਉਸ ਵੇਲੇ, ਕਿਉਂਕਿ ਆਲੇ ਦੁਆਲੇ ਸਾਰੇ ਬਾਈ ਧਾਰ ਦੇ ਰਾਜਿਆਂ ਨੇ ਘੇਰਾ ਪਾਇਆ ਸੀ, ਬਾਹਰ ਨਿਕਲਣਾ ਬੜਾ ਮੁਸ਼ਕਲ ਹੋ ਗਿਆ ਸੀ। ਤੇ ਉਹ ਫਿਰ ਬਾਉਲੀ ਦਾ ਮਤਲਬ ਦਾ ਜਿਹੜੀ ਬਾਉਲੀ ਬਣਾਈ ਗਈ ਇੱਥੇ, ਇਹਦਾ ਪਾਣੀ ਦੀ ਵਰਤੋਂ ਮਹਾਰਾਜ ਨੇ ਇਹਦੇ ਵਿੱਚੋਂ ਕਰੀ ਆ ਕਿਲ੍ਹਾ ਸਾਹਿਬ ਦੇ ਅੰਦਰ। ਉਸ ਵੇਲੇ ਬਾਉਲੀ ਕਿਲ੍ਹਾ ਸਾਹਿਬ ਦੇ ਅੰਦਰ ਸੀ। ਹੈ ਹੀ ਪਹਿਲਾਂ ਦਸਵੇਂ ਪਾਤਸ਼ਾਹ ਦੇ ਇਹ ਕਿਲ੍ਹਾ ਬਹੁਤ ਵੱਡਾ ਸੀ, ਹੁਣ ਬੇਸ਼ੱਕ ਛੋਟੇ ਦਾਇਰੇ 'ਚ ਬਣ ਗਿਆ ਆ। ਤੇ ਇਸ ਕਰਕੇ ਬਾਉਲੀ ਦਾ ਮਤਲਬ ਇਹ ਆ, ਗੁਰੂ ਸਾਹਿਬਾਂ ਦੇ ਇੱਥੇ ਚਰਨ ਪਏ ਆ, ਗੁਰੂ ਸਾਹਿਬਾਂ ਦੇ ਇੱਥੇ ਸਿੰਘ ਰਹੇ ਆ ਤੇ ਮਾਤਾ ਜੀ ਵੀ ਇੱਥੇ ਰਹੇ ਆ। ਮਸਲਾ ਇੰਨਾ ਸੀ ਕਿ ਔਰੰਗਜ਼ੇਬ ਕਹਿੰਦਾ ਮੈਂ ਦੋ ਧਰਮਾਂ ਤੋਂ ਇੱਕ ਧਰਮ ਕਰਨਾ। ਤੇ ਜਿਸ ਵੇਲੇ ਕਸ਼ਮੀਰੀ ਪੰਡਤ ਫਰਿਆਦ ਲੈ ਕੇ ਇੱਥੇ ਆਏ ਤੇ ਦਸਵੇਂ ਪਾਤਸ਼ਾਹ ਦੀ 9 ਸਾਲ ਦੀ ਉਮਰ ਦੱਸੀ ਗਈ। ਜਦੋਂ ਉਹਨੇ ਆ ਕੇ ਫਰਿਆਦ ਕੀਤੀ ਤਾਂ ਮਹਾਰਾਜ ਕਲਗੀਧਰ ਪਾਤਸ਼ਾਹ ਪੁੱਛਣ ਲੱਗੇ ਮਹਾਰਾਜ ਗੁਰੂ ਤੇਗ ਬਹਾਦਰ ਪਿਤਾ ਜੀ ਪਈ, ਕਿਉਂਕਿ ਜਿਹੜਾ ਬੰਦੇ ਦਾ ਚਿਹਰਾ ਖੁਸ਼ੀ ਗਮੀ ਦੱਸਦਾ, ਉਹ ਬੜੇ ਉਦਾਸ ਸੀ। ਤੇ ਮਹਾਰਾਜ ਨੇ, ਗੁਰੂ ਕਲਗੀਧਰ ਪਾਤਸ਼ਾਹ ਨੇ ਪੁੱਛਿਆ ਕਿ ਤੁਸੀਂ ਇਹ ਗੱਲ ਦੱਸੋ ਵੀ ਇਹ ਉਦਾਸ ਆ, ਇਹ ਕਿਆ ਮਸਲਾ ਇਹਨਾਂ ਦਾ? ਤੇ ਮਹਾਰਾਜ ਨੇ ਕਿਹਾ ਵੀ ਇਹ ਮਸਲਾ ਇਹਦਾ ਬਹੁਤ ਵੱਡਾ ਆ, ਵੀ ਇਹਨਾਂ ਦਾ ਜਿਹੜਾ ਧਰਮ ਹੈ ਇਸ ਵੇਲੇ ਰੁੜ੍ਹਿਆ ਜਾਂਦਾ ਤੇ ਆਪਣੇ ਬਚਾਉਣ ਦੀ ਖਾਤਰ ਆਏ ਆ। ਉਹਨਾਂ ਨੇ ਕਹਿ ਦਿੱਤਾ ਵੀ ਤੁਸੀਂ ਇੱਕ ਗੱਲ ਕਹਿ ਦਿਓ ਕਸ਼ਮੀਰੀ ਪੰਡਤਾਂ ਨੂੰ ਵੀ ਜੇ ਗੁਰੂ ਤੇਗ ਬਹਾਦਰ ਜੀ ਆਪਣਾ ਧਰਮ ਛੱਡ ਕੇ ਮੁਸਲਮਾਨ ਬਣ ਜਾਣ ਤਾਂ ਅਸੀਂ ਸਾਰੇ ਤਿਆਰ ਆ। ਤੇ ਔਰੰਗਜ਼ੇਬ ਨੇ ਸੋਚਿਆ ਵੀ ਜੇ ਇੱਕ ਬੰਦੇ ਨਾਲ ਮਸਲਾ ਹੱਲ ਹੋ ਜਾਵੇ ਤਾਂ ਜ਼ਰੂਰ ਮੈਂ ਘਰ ਕਰਕੇ ਉਹ ਇੱਕ 1.25 ਮਣ ਜਨੇਊ ਲਾਹ ਕੇ, ਉਹ ਲਾਹ ਕੇ ਤਾਂ ਹੁਣ ਪ੍ਰਣ ਕਰਿਆ ਸੀ ਕਿ ਮੈਂ ਰੋਟੀ ਤਾਂ ਖਾਣੀ ਹੈ ਪ੍ਰਸ਼ਾਦਾ। ਅੱਜ ਤੱਕ ਇਤਿਹਾਸ ਕੋਈ ਐਸਾ ਨਹੀਂ ਕਿ ਇੱਕ ਬੰਦਾ ਸੀਸ ਦਾ ਸੰਸਕਾਰ ਇੱਕ ਵੱਖਰਾ ਹੋਇਆ ਹੋਵੇ, ਧੜ ਦਾ ਵੱਖਰਾ ਹੋਇਆ ਹੋਵੇ। ਇਹ ਗੁਰੂ ਤੇਗ ਬਹਾਦਰ ਦਾ ਸੀਸ ਜਿਹੜਾ ਆ, ਉਹਦਾ ਧੜ ਦਾ ਦਿੱਲੀ ਹੋਇਆ ਤੇ ਸੀਸ ਦਾ ਸ੍ਰੀ Anandpur ਸਾਹਿਬ ਆ ਕੇ ਹੋਇਆ। ਫਿਰ ਮਹਾਰਾਜ ਨੇ ਪੁੱਛਿਆ ਭਾਈ ਜੈਤੇ ਨੂੰ ਵੀ ਭਾਈ ਜੈਤਿਆ, ਵੀ ਜਦੋਂ ਇਹ ਕਾਂਡ ਵਰਤਿਆ, ਕਿਆ ਉੱਥੇ ਕੋਈ ਸਿੱਖ ਹੋਰ ਵੀ ਸੀਗਾ? ਗਲ 'ਚ ਪੱਲਾ ਪਾ ਕੇ ਮਹਾਰਾਜ ਨੇ ਕਿਹਾ ਕਿ ਭਾਈ ਦਇਆ ਸਿੰਘ, ਤੁਸੀਂ ਗੁਰੂ ਵਾਲੇ ਬਣ ਗਏ ਆ, ਕਿਰਪਾ ਕਰਕੇ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਹੁਣ ਮੈਨੂੰ ਵੀ ਗੁਰੂ ਵਾਲਾ ਬਣਾਓ। ਫਿਰ ਮਹਾਰਾਜ ਨੇ ਭਾਈ ਦਇਆ ਸਿੰਘ, ਕਿਉਂ ਜਿਸ ਵੇਲੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਨਾ ਅੰਮ੍ਰਿਤ, ਤਾਂ ਚਿੜੀਆਂ ਨੂੰ ਛਿੱਟੇ ਮਾਰੇ। ਚਿੜੀਆਂ 'ਚ ਇੰਨਾ ਟੈਂਪਰ ਆ ਗਿਆ ਕਿ ਚਿੜੀਆਂ ਆਪਸ ਵਿੱਚ ਹੀ ਲੜਨ ਲੱਗ ਪਈਆਂ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਨੂੰ ਪੈਦਾ ਇਸ ਕਰਕੇ ਕੀਤਾ ਆ ਕਿ ਜ਼ੁਲਮ ਨਾਲ ਟੱਕਰ ਲਾਓ ਪੂਰੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Amazing tv। ਅੱਜ ਪਹੁੰਚੇ ਹੈਗੇ ਆ ਬੋਲੀ ਸਾਹਿਬ ਗੁਰਦੁਆਰੇ ਦੇ ਵਿੱਚ। ਆਪਾਂ ਗੱਲਬਾਤ ਕਰਦੇ ਆ ਬੋਲੀ ਸਾਹਿਬ ਦੇ ਇਤਿਹਾਸ ਦੇ ਬਾਰੇ, ਆਪਾਂ ਪੁੱਛਦੇ ਹੈਗੇ ਆ। ਆਪਾਂ ਪਹੁੰਚੇ ਆ ਬਾਬਾ ਜੀ ਦੇ ਕੋਲ, ਉਹਨਾਂ ਕੋਲੋਂ ਬੋਲੀ ਸਾਹਿਬ ਦਾ ਇਤਿਹਾਸ ਬਾਰੇ ਪੁੱਛਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ ਕਿ ਜਿਹੜੇ ਬੋਲੀ ਸਾਹਿਬ ਦਾ ਤੁਹਾਡੇ ਕੋਲ ਇਤਿਹਾਸ ਦੇ ਬਾਰੇ ਪੁੱਛਣਾ, ਇਹਦੇ ਬਾਰੇ ਕੁਛ ਦੱਸੋ।
ਦੇਖੋ, ਸਾਡੀ ਜਥੇਬੰਦੀ ਸਮੂਹ ਸਿੱਖ ਸੇਵਕ ਸੰਘ ਘਨੱਈਆ ਦਾ ਇਲਾਕਾ ਜੜਲਾ, ਇਹ ਮੇਰੇ ਖਿਆਲ 1960 ਦੇ ਵਿੱਚ ਇੱਥੇ ਸੇਵਾ ਚੱਲ ਰਹੀ ਆ।
ਜੀ। ਜੀ।
ਤੇ ਜੋ ਇੱਥੇ ਦਾ ਇਤਿਹਾਸ ਆ, ਇਹ ਸੁਣਿਆ ਕਿ ਇਹ ਜਿਹੜਾ ਕਿਲ੍ਹਾ ਸਾਹਿਬ ਆ, ਕਿਲ੍ਹਾ ਆਨੰਦਗੜ੍ਹ, ਇੱਥੇ ਦਸਵੇਂ ਪਾਤਸ਼ਾਹ ਦਾ ਕਿਲ੍ਹਾ ਸੀ, ਬਹੁਤ ਵੱਡਾ ਕਿਲ੍ਹਾ ਸੀ। ਇਹ ਜਿਹੜੀ ਬਾਉਲੀ ਆ, ਇਹ ਮਹਾਰਾਜ ਦੇ ਟਾਈਮ ਉਸ ਵੇਲੇ ਕਿਉਂਕਿ ਆਲੇ ਦੁਆਲੇ ਸਾਰੇ 22 ਧਾਰ ਦੇ ਰਾਜਿਆਂ ਨੇ ਘੇਰਾ ਪਾਇਆ ਸੀ, ਬਾਹਰ ਨਿਕਲਣਾ ਬੜਾ ਮੁਸ਼ਕਲ ਹੋ ਗਿਆ ਸੀ। ਤੇ ਉਹ ਫਿਰ ਬਾਉਲੀ ਦਾ ਮਤਲਬ ਦਾ ਜਿਹੜੀ ਬਾਉਲੀ ਬਣਾਈ ਗਈ ਇੱਥੇ, ਇਹਦਾ ਪਾਣੀ ਦੀ ਵਰਤੋਂ ਮਹਾਰਾਜ ਨੇ ਇਹਦੇ ਵਿੱਚੋਂ ਕਰੀ ਆ ਕਿਲ੍ਹਾ ਸਾਹਿਬ ਦੇ ਅੰਦਰ। ਉਸ ਵੇਲੇ ਬਾਉਲੀ ਕਿਲ੍ਹਾ ਸਾਹਿਬ ਦੇ ਅੰਦਰ ਸੀ।
ਠੀਕ ਹੈ।
ਤੇ ਇਸ ਕਰਕੇ ਬਾਉਲੀ ਬਣਾਉਣ ਦਾ ਮਤਲਬ ਮਹਾਰਾਜ ਨੇ ਇਹੀ ਕਰਾਇਆ ਤਾ ਕਿ ਅਸੀਂ ਇੱਥੋਂ ਪਾਣੀ ਦੀ ਜਿਹੜੀ ਵਰਤੋਂ ਕਰਾਂਗੇ। ਇਹ ਗੁਰੂ ਸਾਹਿਬਾਂ ਦੇ ਟਾਈਮ ਦੀ ਤਿਆਰ ਕੀਤੀ ਆ, ਬਣੀ ਹੋਈ, ਪਰ ਉਸ ਦੇ ਵਿੱਚ ਕੁਛ ਪਾਣੀ ਦੀ ਜਦੋਂ ਥੋੜ੍ਹੇ ਸਮੇਂ ਬਾਅਦ ਕੋਈ ਖਰਾਬੀ ਆ ਗਈ, ਨਾ ਵਰਤੋਂ ਹੋਈ, ਤਾਂ ਇੱਕ ਭਾਈ ਕਨ੍ਹਈਆ ਜੀ ਮਹਾਂਪੁਰਖ ਦੇ ਪਹਿਲਾਂ ਉਹਨਾਂ ਨੇ ਆ ਕੇ ਇਹਨੂੰ ਫਿਰ ਸਫਾਈ ਦੀ ਕਰਕੇ ਸਾਰੀ ਫਿਰ ਚਾਲੂ ਕਰੀ ਆ।
ਅੱਛਾ ਜੀ।
ਹੈ ਹੀ ਪਹਿਲਾਂ ਦਸਵੇਂ ਪਾਤਸ਼ਾਹ ਦੇ ਇਹ ਕਿਲ੍ਹਾ ਬਹੁਤ ਵੱਡਾ ਸੀ, ਹੁਣ ਬੇਸ਼ੱਕ ਛੋਟੇ ਦਾਇਰੇ 'ਚ ਬਣ ਗਿਆ ਆ।
ਜੀ।
ਤੇ ਇਸ ਕਰਕੇ ਬਾਉਲੀ ਦਾ ਮਤਲਬ ਇਹ ਆ, ਗੁਰੂ ਸਾਹਿਬਾਂ ਦੇ ਇੱਥੇ ਚਰਨ ਪਏ ਆ, ਗੁਰੂ ਸਾਹਿਬਾਂ ਦੇ ਇੱਥੇ ਸਿੰਘ ਰਹੇ ਆ ਤੇ ਮਾਤਾ ਜੀ ਵੀ ਇੱਥੇ ਰਹੇ ਆ, ਹੈ ਜੀ।
ਜੀ।
ਤੇ ਇਸ ਕਰਕੇ ਇਹਦਾ ਇਤਿਹਾਸ ਇੰਨਾ ਹੈ ਕਿ ਗੁਰੂ ਸਾਹਿਬਾਂ ਦੇ ਟਾਈਮ ਜਦੋਂ ਕਿਲ੍ਹੇ ਬਣਾਏ ਸੀ, ਪੰਜ ਕਿਲ੍ਹੇ ਸੀ, ਤਾਰਾਗੜ੍ਹ ਆ, ਲੋਹਗੜ੍ਹ ਆ, ਐਦਾਂ ਫਤਿਹਗੜ੍ਹ ਸਾਹਿਬ, ਤੇ ਇਹ ਸਭ ਤੋਂ ਵੱਡਾ ਕਿਲ੍ਹਾ ਇਹਦਾ ਕਿ ਇਹ ਉੱਚੀ ਪਹਾੜੀ ਤੇ ਸੀਗਾ।
ਜੀ।
ਵੈਸੇ ਤਾਂ ਜਿਹੜਾ ਤਾਰਾਗੜ੍ਹ ਕਿਲ੍ਹਾ ਉਹ ਵੀ ਬਹੁਤ ਉੱਚੀ ਜਗ੍ਹਾ ਤੇ ਆ, ਕਿਉਂਕਿ ਇਸ ਕਰਕੇ ਉਸ ਵੇਲੇ 22 ਧਾਰ ਦੇ ਰਾਜੇ ਸਾਰੇ ਇੱਕੋ ਗੱਲ ਤੇ ਤੁਲੇ ਦੇ ਕਿ ਮਹਾਰਾਜ ਨੂੰ ਇੱਥੋਂ ਅਸੀਂ ਭੇਜਣਾ ਕੱਢਣਾ, ਕਸਮਾਂ ਵੀ ਖਾਧੀਆਂ ਉਹਨੇ, ਕੁਰਾਨ ਦੀਆਂ ਕਸਮਾਂ ਖਾ ਕੇ ਫੇਰ ਮੁੱਕਰ ਗਏ। ਪਰ ਸਿੰਘਾਂ ਨੇ 8 ਮਹੀਨੇ ਘੇਰਾ ਪਿਆ ਰਿਹਾ ਇਸ ਕਿਲ੍ਹੇ ਦੇ ਉੱਤੇ।
ਅੱਛਾ।
ਇੱਕ ਇੱਕ ਮੁੱਠ ਦੇ ਉੱਤੇ ਸਿੰਘਾਂ ਨੇ ਮਤਲਬ ਗੁਜ਼ਾਰਾ ਕੀਤਾ। ਕੁਝ ਸਿੰਘ ਇੱਥੇ ਬੇਦਾਵਾ ਲਿਖ ਕੇ ਵੀ ਦੇ ਕੇ ਗਏ, ਜਿਨ੍ਹਾਂ ਨੇ ਕਿ ਜਦੋਂ ਭੁੱਖ ਜ਼ਿਆਦਾ ਲੱਗੀ ਨਾ, ਤੇ ਉਸ ਵੇਲੇ ਰਾਸ਼ਨ ਹੈ ਕਿ ਸੀ, ਬਹੁਤ ਕੁਛ ਸੀ ਅੰਦਰ। ਤੇ ਮਾਤਾ ਜੀ ਨੂੰ ਕਿਹਾ ਗਿਆ, ਮਾਤਾ ਜੀ ਵੀ ਮਹਾਰਾਜ ਸਾਨੂੰ ਕਿਉਂ ਨਹੀਂ ਰਾਸ਼ਨ ਦਿੰਦੇ? ਪਰ ਉਹ ਸੀਗਾ ਪੂਜਾ ਦਾ ਧਨ।
ਜੀ।
ਮਹਾਰਾਜ ਕਹਿੰਦੇ, ਮਾਤਾ ਜੀ ਨੇ ਕਿਹਾ ਵੀ ਜਦ ਅੰਦਰ ਹੈਗਾ ਸਭ ਕੁਛ ਛਕਾਓ ਇਹਨਾਂ ਨੂੰ। ਤੇ ਉਹਨਾਂ ਨੇ ਕਿਹਾ, ਮੈਂ ਤੁਹਾਨੂੰ ਮਾਤਾ ਜੀ ਸ਼ਹਿਦ ਦੀ ਪੁੜੀ ਦਿੰਦਾ ਤੇ ਤੁਸੀਂ ਮੈਨੂੰ ਦੇ ਦਿਓ। ਤੇ ਉਹ ਕਹਿੰਦੀ ਮੈਂ ਨਹੀਂ ਦੇ ਸਕਦਾ। ਕਹਿੰਦੇ ਮੈਂ ਵੀ ਇਹ ਜਿਹੜਾ ਪੂਜਾ ਧਨ ਮੈਂ, ਮਹਾਰਾਜ ਕਹਿੰਦੇ ਮੈਂ ਨਹੀਂ ਖਿਲਾ ਸਕਦਾ ਇਹਨੂੰ।
ਅੱਛਾ ਜੀ।
ਇਸ ਕਰਕੇ ਸਾਧ ਸੰਗਤ ਜੀ, ਇਹ ਸਾਰਾ ਇੱਥੇ ਦਾ ਵਿਸ਼ਾ ਮਤਲਬ ਕਿਲ੍ਹੇ ਦਾ ਇਹੀ ਆ ਕਿ ਦਸਵੇਂ ਪਾਤਸ਼ਾਹ ਦੇ ਬਹੁਤ ਵੱਡਾ ਕਿਲ੍ਹਾ ਸੀ, ਉਸ ਵੇਲੇ ਇਹਦੀ ਪਾਣੀ ਬਾਉਲੀ ਦੀ ਇੱਥੋਂ ਵਰਤੋਂ ਹੋ ਰਹੀ ਸੀ।
ਜੀ।
ਤੇ ਇੰਨਾ ਕੁ ਇਤਿਹਾਸ ਆ ਜੀ ਜਿੰਨਾ ਸੁਣਿਆ ਇੱਥੇ।
ਜੀ।
ਸਾਡੀ ਜੋੜੇ ਸੇਵਾ ਇੱਥੇ ਚੱਲ ਰਹੀ ਆ।
ਜੀ।
ਤੇ ਹਰ ਸਾਲ ਵਿਸਾਖੀ ਤੇ ਹੋਲੇ ਮਹੱਲੇ ਤੇ ਕਰੀਦੀ ਆ ਸੇਵਾ, 5-4 ਦਿਨ ਮਹਾਰਾਜ ਕਰਾਉਂਦੇ ਆ।
ਜੀ। ਜੀ।
ਤੇ ਅਸੀਂ ਤਾਂ ਇੰਨਾ ਇਹਦਾ ਇਤਿਹਾਸ ਸੁਣਿਆ ਕਿ ਕਿਲ੍ਹਾ ਸੀ ਇੱਥੇ ਮਹਾਰਾਜ ਦਾ ਬਹੁਤ ਵੱਡਾ, ਤੇ ਬਾਉਲੀ ਉਸ ਵੇਲੇ ਅੰਦਰ ਸੀਗੀ।
ਜੀ।
ਇਹ ਪਾਣੀ ਦੀ ਵਰਤੋਂ ਉਸ ਵੇਲੇ ਇੱਥੋਂ ਕੀਤੀ ਜਾਂਦੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਗੱਲਬਾਤ ਕੀਤੀ ਹੈਗੀ ਆ ਬਾਬਾ ਜੀ ਨਾਲ, ਤੇ ਹੁਣ ਮੈਂ ਹੋਲੇ ਮਹੱਲੇ ਦੇ ਉਹਦੇ ਬਾਰੇ, ਇਤਿਹਾਸ ਬਾਰੇ ਪੁੱਛੂੰਗਾ ਆਪਣੇ Amazing TV channel ਦੇ ਉੱਤੇ। ਬਾਬਾ ਜੀ, ਇੱਕ ਹੋਰ ਜਿਹੜਾ ਹੋਲੇ ਮਹੱਲੇ ਦਾ ਇਤਿਹਾਸ, ਉਹਦੇ ਬਾਰੇ ਥੋੜ੍ਹਾ ਜਾਣੂ ਕਰਾਓ।
ਦੇਖੋ, ਅਸਲੀ ਦਾ ਇਤਿਹਾਸ ਜਿਹੜਾ ਨਾ ਇਹੋ ਹੈਗਾ, ਜਿੱਦਾਂ ਹੁਣ ਤੁਸੀਂ ਕਹਿੰਦੇ ਜੋ ਅਸੀਂ ਸੁਣਿਆ ਜਾਂ ਹਾਂਜੀ, ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ ਆ ਦਿੱਲੀ ਤੇ ਜਾ ਕੇ, ਕਿ ਉਸ ਵੇਲੇ ਰੰਗਦੇਵ ਇਹ ਗੱਲ ਕਹਿੰਦਾ ਸੀ ਕਿ ਮੈਂ ਦੋ ਧਰਮਾਂ ਤੋਂ ਇੱਕ ਧਰਮ ਕਰਨਾ।
ਅੱਛਾ।
ਮਸਲਾ ਇੰਨਾ ਸੀ ਕਿ ਰੰਗਦੇਵ ਕਹਿੰਦਾ ਮੈਂ ਦੋ ਧਰਮਾਂ ਤੋਂ ਇੱਕ ਧਰਮ ਕਰਨਾ, ਤੇ ਜਿਸ ਵੇਲੇ ਕਸ਼ਮੀਰੀ ਪੰਡਤ ਫਰਿਆਦ ਲੈ ਕੇ ਇੱਥੇ ਆਏ ਤੇ ਦਸਵੇਂ ਪਾਤਸ਼ਾਹ ਦੀ 9 ਸਾਲ ਦੀ ਉਮਰ ਦੱਸੀ ਗਈ।
ਅੱਛਾ ਜੀ।
ਜਦੋਂ ਨਹੀਂ ਆ ਕੇ ਫਰਿਆਦ ਕੀਤੀ ਤਾਂ ਮਹਾਰਾਜ ਕਲਗੀਧਰ ਪਾਤਸ਼ਾਹ ਪੁੱਛਣ ਲੱਗੇ ਮਹਾਰਾਜ ਗੁਰੂ ਤੇਗ ਬਹਾਦਰ ਪਿਤਾ ਜੀ ਪਈ, ਕਿਉਂਕਿ ਜਿਹੜਾ ਬੰਦੇ ਦਾ ਚਿਹਰਾ ਖੁਸ਼ੀ ਗਮੀ ਦੱਸਦਾ, ਉਹ ਬੜੇ ਉਦਾਸ ਸੀ।
ਜੀ।
ਤੇ ਮਹਾਰਾਜ ਨੇ ਗੁਰੂ ਕਲਗੀਧਰ ਪਾਤਸ਼ਾਹ ਨੇ ਪੁੱਛਿਆ ਕਿ ਤੁਸੀਂ ਇਹ ਗੱਲ ਦੱਸੋ ਵੀ ਇਹ ਉਦਾਸ ਆ, ਇਹ ਕਿਆ ਮਸਲਾ ਇਹਨਾਂ ਦਾ? ਤੇ ਮਹਾਰਾਜ ਨੇ ਕਿਹਾ ਵੀ ਇਹ ਮਸਲਾ ਇਹਦਾ ਬਹੁਤ ਵੱਡਾ ਆ, ਵੀ ਇਹਨਾਂ ਦਾ ਜਿਹੜਾ ਧਰਮ ਹੈ ਇਸ ਵੇਲੇ ਰੁੜਿਆ ਜਾਂਦਾ ਤੇ ਆਪਣੇ ਬਚਾਉਣ ਦੀ ਖਾਤਰ ਆਏ ਆ। ਉਹਨੇ ਕਿਹਾ ਬਚਾਓ। ਕਲਗੀਧਰ ਪਾਤਸ਼ਾਹ ਨੇ 9 ਸਾਲ ਦੀ ਉਮਰ 'ਚ ਕਿਹਾ ਵੀ ਧਰਮ ਰੁੜਿਆ ਜਾਂਦਾ, ਬਚਾਓ। ਕਹਿੰਦੇ ਇੱਥੇ ਵੱਡੇ ਸ਼ਹੀਦ ਦੀ ਲੋੜ ਆ, ਸ਼ਹੀਦੀ ਪੈਣੀ ਆ, ਤੇ ਸ਼ਹੀਦੀ ਪਾਉਣ ਵਾਲਾ ਬੰਦਾ ਚਾਹੀਦਾ। ਵੀ ਕਲਗੀਧਰ ਪਾਤਸ਼ਾਹ ਨੇ ਕਿਹਾ ਕਿ ਤੁਹਾਤੋਂ ਵੱਡਾ ਕੌਣ ਆ ਹੁਣ, ਤੇ ਤੁਸੀਂ ਸ਼ਹੀਦੀ ਦਿਓ। ਤੇ ਮਹਾਰਾਜ ਨੇ ਕਿਹਾ ਵੀ ਉਸ ਵੇਲੇ ਦੱਸਦੇ ਆ ਮਹਾਂਪੁਰਖ ਵੀ ਨਹੀਂ, ਤੁਹਾਡੀ ਹਜੇ ਉਮਰ ਥੋੜ੍ਹੀ ਆ। ਕਹਿੰਦੇ ਕੋਈ ਗੱਲ ਨਹੀਂ, ਸਾਡੀ ਜੇ ਉਮਰ ਥੋੜ੍ਹੀ ਵੀ ਆ, ਜਿੱਥੇ ਮਾਤਾ ਨੇ ਸਾਨੂੰ 9 ਮਹੀਨੇ ਪੇਟ ਵਿੱਚ ਪਾਲਿਆ, ਉੱਥੇ ਹੁਣ ਵੀ ਸਾਡੀ ਰਾਖੀ ਮਹਾਰਾਜ ਕਰੂਗਾ। ਤੇ ਜਿਸ ਵੇਲੇ ਗੁਰੂ ਤੇਗ ਬਹਾਦਰ ਜੀ ਚਲੇ ਗਏ, ਇਤਿਹਾਸ ਬਹੁਤ ਵੱਡਾ ਆ ਕਿ ਉਹ ਉਹਨਾਂ ਨੇ ਕਹਿ ਦਿੱਤਾ ਵੀ ਤੁਸੀਂ ਇੱਕ ਗੱਲ ਕਹਿ ਦਿਓ ਕਸ਼ਮੀਰੀ ਪੰਡਤਾਂ ਨੂੰ ਵੀ ਜੇ ਗੁਰੂ ਤੇਗ ਬਹਾਦਰ ਜੀ ਆਪਣਾ ਧਰਮ ਛੱਡ ਕੇ ਮੁਸਲਮਾਨ ਬਣ ਜਾਣ ਤਾਂ ਅਸੀਂ ਸਾਰੇ ਤਿਆਰ ਆ। ਤੇ ਰੰਗਦੇਵ ਨੇ ਸੋਚਿਆ ਵੀ ਜੇ ਇੱਕ ਬੰਦੇ ਨਾਲ ਮਸਲਾ ਹੱਲ ਹੋ ਜਾਵੇ ਤਾਂ ਜ਼ਰੂਰ ਮੈਂ ਘਰ ਕਰਕੇ ਉਹ 1.25 ਮਣ ਜਨੇਊ ਲਾਹ ਕੇ, 1.25 ਮਣ ਜਨੇਊ ਇੰਨਾ ਧਾਗਾ ਹੁੰਦਾ, ਉਹ ਲਾਹ ਕੇ ਤਾਂ ਉਹਨੂੰ ਪ੍ਰਣ ਕਰਿਆ ਸੀ ਕਿ ਮੈਂ ਰੋਟੀ ਤਾਂ ਖਾਣੀ ਹੈ ਪ੍ਰਸ਼ਾਦਾ। ਇਸ ਕਰਕੇ ਇੱਦਾਂ ਆਪਣੇ ਧਰਮ ਨੂੰ ਦੋ ਦੋ ਧਰਮ ਕਹਿੰਦਾ ਮੈਂ ਇੱਕ ਬਣਾਉਣਾ। ਤੇ ਜਿਸ ਵੇਲੇ ਮਹਾਰਾਜ ਨੇ ਸ਼ਹੀਦੀ ਦੇਣੀ ਸੀ ਦਿੱਲੀ, ਪਹਿਲਾਂ ਦਿੱਲੀ ਨਹੀਂ ਪਹੁੰਚੇ ਹੈ, ਰੰਗਦੇਵ ਨੇ ਆਰਡਰ ਕਰਤੇ ਕਿ ਗੁਰੂ ਤੇਗ ਬਹਾਦਰ ਨੂੰ ਫੜ ਕੇ ਲਿਆਓ। ਤੇ ਵੀ ਜੇ ਉਹਨਾਂ ਦੀ ਉਹ ਮੰਨ ਜਾਣ ਵੀ ਅਸੀਂ ਇੱਕ ਧਰਮ ਹੈ ਆਪਣਾ ਸਿੱਖ ਧਰਮ, ਹਿੰਦੂ ਧਰਮ ਛੱਡ ਦੇ, ਸਿੱਖ ਧਰਮ ਦਾ ਹੈ ਹੀ ਨਾ।
ਜੀ, ਜੀ, ਜੀ।
ਉੱਥੇ ਦੋਨੋਂ ਧਰਮ ਦੇ, ਹਿੰਦੂ ਤੇ ਸਿੱਖ ਦਾ, ਵਾਹਿਗੁਰੂ, ਹਿੰਦੂ ਤੇ ਮੁਸਲਮਾਨ ਦੋਏ ਸੀਗੇ। ਤੇ ਵੀ ਜੇ ਉਹ ਇਕੱਲੇ ਉਹਨੇ ਵਾਅਦਾ ਕਰ ਲਿਆ ਨਾ ਵੀ ਅਸੀਂ ਜੇ ਉਹ ਇਕੱਲੇ ਬਣ ਜਾਣ ਤਾਂ ਅਸੀਂ ਸਾਰੇ ਤਿਆਰ ਹਾਂ। ਤੇ ਇਤਿਹਾਸ ਦੱਸਦਾ ਕਿ ਮਹਾਰਾਜ ਪਹਿਲਾਂ ਦਿੱਲੀ ਨਹੀਂ ਸਿੱਧੇ ਗਏ, ਇੱਥੋਂ ਚੱਲੇ ਸਿੱਧੇ ਆਗਰੇ ਗਏ।
ਅੱਛਾ ਜੀ।
ਆਗਰੇ ਇੱਕ ਮਾਈ ਭਰਾਈ ਸੀਗੀ, ਉਹਦਾ ਸ਼ਹਿਰ ਦੇ ਵਿੱਚ ਗੁਰਦੁਆਰਾ ਇਤਿਹਾਸਕ ਆ।
ਅੱਛਾ ਜੀ।
ਉਹਦੀ ਭਾਵਨਾ ਸੀ ਕਿ ਗੁਰੂ ਤੇਗ ਬਹਾਦਰ ਜੀ ਮੇਰੇ ਕੋਲ ਆਉਣ, ਉਹਨੂੰ ਕੱਪੜਾ ਰੱਜਾ ਬੁਣ ਕੇ ਰੱਖਿਓ ਸੀ।
ਅੱਛਾ ਜੀ।
ਤੇ ਉਹ ਫਿਰ ਕਿਉਂ ਸ਼ਹੀਦੀ ਦੇਣੀ ਸੀ ਮਹਾਰਾਜ ਨੇ, ਉਹਨਾਂ ਦੀ ਉਹ ਜਾਚਨਾ ਸੀ, ਉਹ ਯਾਦ ਕਰ ਰਹੇ ਸੀ। ਤੇ ਮਹਾਰਾਜ ਸਿੱਧੇ ਮਾਈ ਭਰਾਈ ਦੇ ਘਰ ਗਏ, ਉੱਥੇ ਗੁਰਦੁਆਰਾ ਇਤਿਹਾਸਕ ਹੁਣ ਵੀ ਹੈਗਾ। ਤੇ ਉਹਨੂੰ ਕਿਹਾ, ਮਾਤਾ ਜੀ ਲਿਆਓ ਕੱਪੜਾ ਮੇਰਾ ਰੱਜਾ ਦਿਓ। ਫਿਰ ਉਧਰ ਰੰਗਦੇਵ ਨੇ ਆਪਣੇ ਕਰਤਾ ਸੀ, ਇਨਾਮ ਰੱਖਤਾ ਸੀ ਕਿ ਜਿਹੜਾ ਗੁਰੂ ਤੇਗ ਬਹਾਦਰ ਨੂੰ ਗ੍ਰਿਫਤਾਰ ਕਰਾਊਗਾ ਉਹਨੂੰ ਇੰਨਾ ਇਨਾਮ ਦਊਂ।
ਅੱਛਾ ਜੀ।
ਫਿਰ ਉਹ ਸਾਧ ਸੰਗਤ ਜੀ ਜਿਸ ਵੇਲੇ ਉੱਥੋਂ ਇਹ ਗੱਲ ਉਹਦੀ ਭਾਵਨਾ ਇੱਕ ਆਜਲੀ ਸੀ ਉੱਥੇ ਆਗਰੇ ਦੇ ਵਿੱਚ, ਉਹਦੇ ਮਨ 'ਚ ਆਇਆ ਉਹਦੀ ਬੱਚੀ ਵਿਆਹਣ ਆਈ, ਜੋ ਮੈਂ ਸੁਣੀਆਂ ਗੱਲਾਂ ਤੁਹਾਡੇ ਨਾਲ ਕਰਦਾ ਵਾਂ।
ਕਿ ਉਹਦੇ ਮਨ 'ਚ ਆਈ ਵੀ ਜੇ ਗੁਰੂ ਤੇਗ ਬਹਾਦਰ ਜੀ ਮੈਨੂੰ ਮਿਲ ਜਾਣ ਕਿਤੇ ਤੇ ਮੈਂ ਇਹ ਇਨਾਮ ਪ੍ਰਾਪਤ ਕਰਕੇ ਆਪਣੀ ਬੱਚੀ ਦੀ ਵਿਆਹ ਕਰ ਲਾਂ। ਫਿਰ ਮਹਾਰਾਜ ਨੇ ਉਹਦੀ ਭਾਵਨਾ ਕਿ ਉਹ ਮਹਾਰਾਜ ਬਾਹਰ ਦਾ ਲਿਬਾਸ ਘੱਟ ਦੇਖਦੇ, ਬੰਦੇ ਨੂੰ ਅੰਦਰੋਂ ਫੜਦੇ, ਅੰਦਰ ਕਿਆ ਚੀਜ਼ ਆ।
ਅੱਛਾ ਜੀ।
ਕਿਉਂਕਿ ਉਹਦੇ ਅੰਦਰ ਦੀ ਮਾਤਾ ਜੀ ਤਾਂ ਉੱਥੇ ਪਹੁੰਚੇ।
ਹੂੰ।
ਫਿਰ ਮਹਾਰਾਜ ਨੇ ਉੱਥੇ ਜਾ ਕੇ ਉਹਨੂੰ ਐਸੇ ਕੀਮਤੀ ਹੀਰੇ ਦਿੱਤੇ ਇੱਕ ਆਜੜੀ ਨੂੰ, ਬੱਕਰੀਆਂ ਚਾਰਦੇ ਨੂੰ, ਵੀ ਜਾ ਸਾਡੇ ਲਈ ਪ੍ਰਸ਼ਾਦਾ ਲੈ ਕੇ ਆ। ਉਹ ਜਿਸ ਵੇਲੇ ਦੁਕਾਨਦਾਰ ਨੇ ਦੇਖਿਆ ਵੀ ਇਹ ਇੰਨਾ ਹੀਰਾ ਕੀਮਤੀ ਤੂੰ ਲਿਆ ਕਿੱਥੋਂ, ਤੂੰ ਤਾਂ ਆਜੜੀ ਆ।
ਹਾਂ।
ਫਿਰ ਉਹਨੇ ਦੱਸਿਆ ਕਿ ਉੱਥੇ ਇੱਕ ਮਹਾਂਪੁਰਖ ਬੈਠਿਆ, ਉਹਨੇ ਮੈਨੂੰ ਦਿੱਤਾ।
ਹਾਂ।
ਫਿਰ ਮਹਾਰਾਜ ਨੇ ਗੁਰੂ ਤੇਗ ਬਹਾਦਰ ਸ਼ਹੀਦੀ ਗ੍ਰਿਫਤਾਰੀ ਜਾ ਕੇ ਆਗਰੇ ਦਿੱਤੀ।
ਅੱਛਾ।
ਉੱਥੋਂ ਆਗਰੇ ਤੇ ਫਿਰ ਦਿੱਲੀ ਆ ਗਏ।
ਹੂੰ।
ਤੇ ਫਿਰ ਉੱਥੇ ਇਹੀ ਮਸਲਾ ਫਸ ਗਿਆ। ਪੰਜ ਸਿੰਘ ਸੀ ਮਹਾਰ, ਪਤੀ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ।
ਹੂੰ। ਹੂੰ।
ਤੇ ਗੱਲ ਇਹੀ ਦੀ ਉਸ ਵੇਲੇ ਕਿਹਾ ਮਹਾਰਾਜ ਰੰਗਦੇਵ ਨੇ ਕਿਹਾ ਮਹਾਰਾਜ ਤੇ ਗੁਰੂ ਤੇਗ ਬਹਾਦਰ ਨੂੰ ਵੀ ਜਾ ਕੋਈ ਕਲਾ ਦਿਖਾ ਲਓ, ਕੋ ਤੁਹਾਡੀ ਜਿਹੜੀ ਕਲਾ ਉਹ ਦਿਖਾ ਲਓ।
ਹੂੰ। ਹੂੰ।
ਮਹਾਰਾਜ ਕਹਿੰਦੇ ਕਲਾ ਦਿਖਾਣਾ ਕਹਿਰ ਵਾ।
ਹੂੰ।
ਫਿਰ ਕਹਿੰਦੇ ਆਪਣਾ ਧਰਮ ਛੱਡੋ, ਧਰਮ ਛੱਡ ਕੇ ਤੁਸੀਂ ਇਹਦੇ ਮੁਸਲਮਾਨ ਧਰਮ 'ਚ ਆਓ।
ਹੂੰ। ਹੂੰ।
ਫਿਰ ਮਹਾਰਾਜ ਕਹਿੰਦੇ ਮੈਨੂੰ ਇਹ ਵੀ ਗੱਲ ਮਨਜ਼ੂਰ ਨਹੀਂ ਹੈ।
ਅੱਛਾ।
ਕਹਿੰਦੇ ਵੀ ਫਿਰ ਸ਼ਹੀਦੀ ਦੇ ਤਿਆਰ ਹੋਏ, ਸ਼ਹੀਦੀ ਤੁਹਾਡੀ ਹੋਊਗੀ।
ਹੂੰ।
ਤੇ ਮਹਾਰਾਜ ਕਹਿੰਦੇ ਵੀ ਚੱਲ ਤੇਰਾ ਮੈਂ ਧਰਮ ਛੱਡ ਛੱਡ ਕੇ ਮੁਸਲਮਾਨ ਬਣ ਜਾਂਦਾ, ਪਰ ਤੂੰ ਇਹ ਗੱਲ ਦੱਸ, ਮੈਂ ਦੁਨੀਆ 'ਤੇ ਬੈਠਾ ਰਹੂੰਗਾ, ਫਿਰ ਤਾਂ ਨਹੀਂ ਮੈਂ ਜਾਊਂਗਾ?
ਅੱਛਾ। ਅੱਛਾ। ਹਾਂ।
ਕਹਿੰਦਾ ਫਿਰ ਕਹਿੰਦੇ ਜੀ ਬੰਦਾ ਤਾਂ ਸਾਰੇ ਜਾਂਦੇ ਆ ਜੋ ਸੰਸਾਰ 'ਚ ਹੈ, ਰੰਗ ਤੇ ਵੀ ਕੋਈ ਐਡੀ ਛੋਟੀ ਹਸਤੀ ਨਾ ਹੈ।
ਹਾਂ, ਬਿਲਕੁਲ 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 ਬਿਲਕੁਲ।
ਫਿਰ ਕਹਿੰਦੇ ਵੀ ਅਸੀਂ ਇਹਨੂੰ ਧਰਮ ਛੱਡ ਕੇ ਕਿਉਂ ਜਾਣਾ? ਕਹਿੰਦੇ ਤੂੰ ਇਹਨੂੰ ਸਜ਼ਾਏ ਮੌਤ ਕਹਿੰਦਾ, ਅਸੀਂ ਹਕੀਕਤ ਇਹਨੂੰ ਮੌਤ ਕਹਿੰਦੇ ਆ।
ਹੂੰ। ਅੱਛਾ।
ਵੀ ਮੈਂ ਇਸ ਕਰਕੇ ਅਸੀਂ ਇਹ ਧਰਮ ਨਹੀਂ ਛੱਡ ਸਕਦੇ, ਇਹ ਹਕੀਕਤ ਆ।
ਹੂੰ। ਹੂੰ।
ਤੇ ਉਸ ਵੇਲੇ ਸਾਧ ਸੰਗਤ ਜੀ ਉਹਨੂੰ ਮਤਲਬ ਪਹਿਲਾਂ ਮਤੀ ਦਾਸ ਜੀ ਨੂੰ, ਸਤੀ ਦਾਸ ਨੂੰ, ਸਾਰਿਆਂ ਨੂੰ, ਭਾਈ ਦਿਆਲੇ ਨੂੰ ਅੱਗ 'ਚ ਬਾਲਿਆ ਤੇ ਸਾਰਿਆਂ ਨੂੰ ਮਹਾਰਾਜ ਸਾਹਮਣੇ ਸ਼ਹੀਦ ਕੀਤਾ। ਮੈਂ ਜ਼ਿਆਦਾ ਤੁਹਾਡਾ ਨਾ ਸਮਾਂ ਲਵਾਂ।
ਹੂੰ।
ਤੇ ਉਹ ਤੋਂ ਬਾਅਦ ਮਹਾਰਾਜ ਪਿੰਜਰੇ 'ਚੋਂ ਨਿਕਲ ਕੇ ਮਹਾਰਾਜ ਇਸ਼ਨਾਨ ਕਰਦੇ ਰਹੇ ਆ, ਬਾਹਰ ਜਾਂਦੇ ਰਹੇ, ਕੋਈ ਛੋਟੀ ਆਦਤ ਸੀਗਾ ਆਪ ਨਰਿਆਣ ਕਲਾ ਤਾ ਜਗ ਮੇ ਪਰਬਰਿਓ, ਰੱਬ ਆਇਆ ਦਾ।
ਹੂੰ। ਹੂੰ। ਜੀ। ਹੂੰ।
ਕਿਉਂ ਰੱਬ ਨੂੰ ਜ਼ਿਆਦਾ ਆਉਣਾ ਪੈਂਦਾ, ਜ਼ੁਲਮ ਦੀ ਹੱਦ ਲੰਘ ਜਾਵੇ ਗਾਹਾਂ ਤਾਂ ਆਉਣਾ ਪੈਂਦਾ ਆ।
ਬਿਲਕੁਲ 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 ਬਿਲਕੁਲ।
ਤੇ ਸਾਧ ਸੰਗਤ ਜੀ ਮੁੱਕਦੀ ਗੱਲ ਕਰਾਂ ਕਿ ਉੱਥੇ ਜਿਹੜੀ ਸ਼ਹੀਦੀ ਹੋਈ ਮਹਾਰਾਜ ਦੀ, ਦੱਸਦਾ ਇਤਿਹਾਸ ਕਿ ਕਾਲੀ ਬੋਲੀ ਹਨੇਰੀ ਆਈ ਤੇ ਜਿਹੜਾ ਸੀਸ ਸੀ ਭਾਈ ਜੈਤੇ ਦੇ ਪੱਲੇ ਜਾ ਕੇ ਪੈ ਗਿਆ।
ਜੀ। ਅੱਛਾ। ਅੱਛਾ।
ਕਿ ਉਹ ਸਾਰਾ ਪਹਿਲੇ ਪਲੇਨ ਬਣਿਆ ਸੀ ਮਹਾਰਾਜ ਦਾ, ਤੇ ਭਾਈ ਜੈਤੇ ਦੇ ਪੱਲੇ ਵਿੱਚ ਸੀਸ ਆ ਕੇ ਪੈ ਗਿਆ। ਜਿਹੜਾ ਧੜ ਸੀ ਉਹ ਲੱਖੀ ਸ਼ਾਹ ਬੰਜਾਰਾ ਇੱਕ ਰੂੰ ਦਾ ਵਪਾਰ ਕਰਦਾ ਸੀ।
ਹੂੰ।
ਉਹ ਜਿਹੜਾ ਧੜ ਸੀ ਉਹ ਲੱਖੀ ਸ਼ਾਹ ਬੰਜਾਰਾ ਆਪਣੇ ਗੱਡੇ ਤੇ ਲੱਦ ਕੇ, ਗੱਡੇ ਸੀ ਉਸ ਵੇਲੇ, ਆਪਣੇ ਘਰ ਲੈ ਗਿਆ ਤੇ ਘਰ ਜਾ ਕੇ ਉਹਨੇ ਆਪਣੇ ਘਰ ਨੂੰ ਅੱਗ ਲਾਤੀ, ਸੰਸਕਾਰ ਕਰਿਆ, ਬਹਾਨੇ ਨਾਲ ਕਰਿਆ।
ਹੂੰ। ਹੂੰ। ਹਾਂ।
ਤੇ ਉੱਥੇ ਇਸ ਵੇਲੇ ਰਕਾਬਗੰਜ ਗੁਰਦੁਆਰਾ ਬਣਿਆ ਇਤਿਹਾਸਕ।
ਬਾਬਾ ਜੀ, ਤੁਹਾਡੇ ਕੋਲ ਇੱਕ ਗੱਲ ਮੈਂ ਹੋਰ ਤੁਹਾਨੂੰ ਪੁੱਛੂੰਗਾ, ਇਹ ਕਿਹੜੇ ਸੰਨ ਦੀ ਗੱਲ ਹੈ ਤੁਸੀਂ ਦੱਸਦੇ ਹੋ ਤੁਸੀਂ?
ਵੈਸੇ ਜਿਹੜਾ ਆਹ ਇਤਿਹਾਸ ਆ 1699 ਦੀ ਵਿਸਾਖੀ ਆ।
ਅੱਛਾ ਜੀ।
ਹਾਂਜੀ, 1699 ਦੀ ਵਿਸਾਖੀ ਨੂੰ ਕਾਂਡ ਹੋਇਆ ਸੀ ਸਾਰਾ ਇਹੋ।
ਜੀ। ਜੀ।
ਜਦੋਂ ਉੱਥੋਂ ਨਾ ਇਹ ਸ਼ਹੀਦੀ ਹੋਈ ਆ।
ਜੀ।
ਤੇ ਉਹ ਜਿਸ ਵੇਲੇ ਭਾਈ ਜੈਤਾ ਜੀ ਇੱਥੇ ਲੈ ਕੇ ਸੀਸ ਪਹੁੰਚਿਆ ਕੀਰਤਪੁਰ ਸਾਹਿਬ, ਮਹਾਰਾਜ ਨੂੰ ਸੁਨੇਹਾ ਮਿਲ ਗਿਆ।
ਜੀ।
ਮਹਾਰਾਜ ਇੱਥੋਂ ਨਾਲ ਸਮੇਤ ਸੰਗਤਾਂ ਵਿਮਾਨ ਸਜਾਰ ਕੇ ਕੀਰਤਪੁਰ ਸਾਹਿਬ ਤੋਂ ਇੱਥੇ ਲਿਆਏ ਮਹਾਰਾਜ ਸੀਸ। ਅੱਜ ਤੱਕ ਇਤਿਹਾਸ ਕੋਈ ਐਸਾ ਨਹੀਂ ਕਿ ਇੱਕ ਬੰਦਾ ਸੀਸ ਦਾ ਸੰਸਕਾਰ ਇੱਕ ਵੱਖਰਾ ਹੋਇਆ ਹੋਵੇ, ਧੜ ਦਾ ਵੱਖਰਾ ਹੋਇਆ ਹੋਵੇ। ਇਹ ਗੁਰੂ ਤੇਗ ਬਹਾਦਰ ਦਾ ਸੀਸ ਜਿਹੜਾ ਆ, ਉਹਦਾ ਧੜ ਦਾ ਦਿੱਲੀ ਹੋਇਆ ਤੇ ਸੀਸ ਦਾ ਸ੍ਰੀ Anandpur ਸਾਹਿਬ ਆ ਕੇ ਹੋਇਆ।
ਅੱਛਾ।
ਫਿਰ ਮਹਾਰਾਜ ਨੇ ਪੁੱਛਿਆ ਭਾਈ ਜੈਤੇ ਨੂੰ ਵੀ ਭਾਈ ਜੈਤਿਆ, ਵੀ ਜਦੋਂ ਇਹ ਕਾਂਡ ਵਰਤਿਆ ਕਿਆ ਉੱਥੇ ਕੋਈ ਸਿੱਖ ਹੋਰ ਵੀ ਸੀਗਾ?
ਹਾਂ।
ਫਿਰ ਮਹਾਰਾਜ ਨੇ ਉਹ ਕਹਿੰਦਾ ਮਹਾਰਾਜ ਹੈਗੇ ਦੇ ਵੀ ਵਿੱਚੇ ਰਲ ਗਏ, ਸਮਝ ਨਹੀਂ ਆਈ, ਹਾਂ ਰਲ ਗਏ, ਸਿੱਖ ਹੈਗੇ ਤੇ ਬਹੁਤ।
ਹਾਂ। ਜਾਣੀ ਵਿੱਚ ਹੀ ਰਲ ਗਏ। ਹਾਂ।
ਫਿਰ ਮਹਾਰਾਜ ਨੇ ਕਿਹਾ ਕਿ ਮੈਂ ਅੱਜ ਐਸਾ ਖਾਲਸਾ ਪੰਥ ਸਜਾਊਂਗਾ ਵੀ ਮੇਰਾ ਸਿੱਖ ਲੱਖਾਂ 'ਚ ਖੜਾ ਦਿਖੂਗਾ ਵੀ ਹੈਗਾ ਆ।
ਹਾਂ। ਅੱਛਾ।
ਉਸੇ ਵੇਲੇ ਸਾਧ ਸੰਗਤ ਜਿਸ ਵੇਲੇ ਸਾਰੇ ਦੂਰ ਦੂਰ ਤੱਕ ਆਰਡਰ ਕਰਤੇ 1699 ਦੀ ਵਿਸਾਖੀ ਨੂੰ ਮੁੱਖ ਰੱਖਦੇ ਹੋਏ ਵੀ ਇੱਕ ਵੱਡਾ ਇੱਥੇ ਇਕੱਠ ਕਰਨਾ, ਇਲਾਕੇ ਦੇ ਗੁਜਰਾਤ ਤੋਂ ਹੋਰ ਪਾਸੇ ਤੋਂ ਬੜਾ ਇਕੱਠ ਸੱਦਿਆ ਮਹਾਰਾਜ ਨੇ, ਬੜੀਆਂ ਸੰਗਤਾਂ ਦਾ ਇਕੱਠ ਹੋ ਗਿਆ ਇੱਥੇ।
ਹੂੰ। ਜੀ। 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 ਜੀ।
ਤੇ ਜਿਸ ਵੇਲੇ ਇਕੱਠ ਹੋਇਆ 1699 ਦੀ ਵਿਸਾਖੀ ਨੂੰ, ਤੇ ਮਹਾਰਾਜ ਨੇ ਫਿਰ ਨੰਗੀ ਤਲਵਾਰ ਲੈ ਕੇ ਕਿਹਾ ਕਿ ਮੈਨੂੰ ਇੱਕ ਸੀਸ ਦੀ ਲੋੜ ਆ।
ਹੂੰ। ਹੂੰ।
ਹੁਣ ਜਿਹੜੇ ਸਾਡੇ ਵਰਗੇ ਚਾਹ ਜਾਂ ਪ੍ਰਸ਼ਾਦ ਹੈਗਾ ਉਹ ਤੁਰ ਪਏ ਪਿੱਛੇ ਨੂੰ।
ਜੀ।
ਫਿਰ ਭਾਈ ਦਇਆ ਸਿੰਘ ਉੱਠਿਆ।
ਜੀ।
ਦਇਆ ਸਿੰਘ ਉੱਠਿਆ, ਕਹਿੰਦਾ ਮਹਾਰਾਜ ਸੀਸ ਹਾਜ਼ਰ ਆ।
ਹੂੰ।
ਪਿੱਛੇ ਤੰਬੂ ਲੱਗਿਆ ਸੀ, ਲੈ ਗਏ।
ਹੂੰ।
ਤਾਂ ਇਸੇ ਤਰ੍ਹਾਂ ਫਿਰ ਮੰਗ ਕਰੀ ਵੀ ਮੈਨੂੰ ਇੱਕ ਸੀਸ ਦੀ ਹੋਰ ਲੋੜ ਆ। ਭਾਈ ਧਰਮ ਸਿੰਘ। ਮੁੱਕਦੀ ਸ਼ਾਰਟ ਗੱਲ ਕਰਾਂ ਕਿ ਪੰਜਾਂ ਸਿੰਘਾਂ ਨੇ, ਭਾਈ ਮੋਹਕਮ ਸਿੰਘ ਤੇ ਇਹ ਸਾਰਿਆਂ ਨੂੰ ਅੰਦਰ ਲਿਜਾ ਕੇ ਇਹਨਾਂ ਦੇ ਸੀਸ ਕਲਮ ਕਰਕੇ ਹਾਂ, ਪੰਜ ਜਣੇ ਨੇ।
ਪੰਜ ਜਣੇ ਦੇ ਸੀਸ ਲਿੱਤੇ। ਹੂੰ।
ਤੇ ਪੰਜਾਂ ਦੇ ਸੀਸ ਲੈ ਕੇ ਮਹਾਰਾਜ ਨੇ ਫੇਰ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ।
ਅੱਛਾ।
ਹੈ ਜੀ, ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਸਾਧ ਸੰਗਤ ਜੀ, ਫਿਰ ਉਹ ਜਿਹੜੀ ਖੰਡੇ ਬਾਟੇ ਦਾ ਅੰਮ੍ਰਿਤ ਆ ਸਾਧ ਸੰਗਤ ਜੀ, ਪਾਣੀ ਉਹੀ ਹੁੰਦਾ ਆ, ਗੁਰੂ ਗ੍ਰੰਥ ਸਾਹਿਬ ਦੇ ਨੇੜੇ ਰੱਖਦਾ ਉਹ, ਜਦੋਂ ਬਾਣੀ ਪੜ੍ਹੀ ਜਾਂਦੀ ਆ ਉਹਨੂੰ ਟੈਂਪਰ ਆ ਜਾਂਦੀ ਆ ਇੱਕ, ਉਹ ਜਲ ਛਕ ਕੇ ਬੰਨਿਆ ਦੁੱਖ ਦੂਰ ਹੁੰਦੇ ਆ।
ਹੂੰ।
ਮੇਰੇ ਕੋਲ ਗੱਲਾਂ ਹੱਡ ਬੀਤੀ ਆਈਆਂ ਆ।
ਹੂੰ।
ਤਾਂ ਸਾਧ ਸੰਗਤ ਜਿਸ ਵੇਲੇ ਫਿਰ ਇਹਨਾਂ ਛਿੱਟਾ ਮਾਰਿਆ ਸਰਜੀਤ ਕਰਕੇ, ਫਿਰ ਇਹ ਲਿਆਂਦੇ ਪੰਜੇ ਸਿੰਘ ਬਾਹਰ। ਫਿਰ ਮਹਾਰਾਜ ਨੇ ਏਦਾਂ ਪੱਲਾ ਪਾਇਆ ਗਲ ਦੇ ਵਿੱਚ, ਆ ਛੱਡਿਓ ਮਾੜਾ ਜਿਹਾ, ਗਲ 'ਚ ਪੱਲਾ ਪਾ ਕੇ ਮਹਾਰਾਜ ਨੇ ਕਿਹਾ ਕਿ ਭਾਈ ਦਇਆ ਸਿੰਘ, ਤੁਸੀਂ ਗੁਰੂ ਵਾਲੇ ਬਣ ਗਏ ਆ, ਕਿਰਪਾ ਕਰਕੇ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਹੁਣ ਮੈਨੂੰ ਵੀ ਗੁਰੂ ਵਾਲਾ ਬਣਾਓ।
ਹੂੰ। ਹੂੰ। ਹੂੰ।
ਫਿਰ ਮਹਾਰਾਜ ਨੇ ਭਾਈ ਦਇਆ ਸਿੰਘ ਕਿਉਂ ਜਿਸ ਵੇਲੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਨਾ ਅੰਮ੍ਰਿਤ, ਤਾਂ ਚਿੜੀਆਂ ਨੂੰ ਛਿੱਟੇ ਮਾਰੇ।
ਹੂੰ।
ਚਿੜੀਆਂ 'ਚ ਇੰਨਾ ਟੈਂਪਰ ਆ ਗਿਆ ਕਿ ਚਿੜੀਆਂ ਆਪਸ ਵਿੱਚ ਹੀ ਲੜਨ ਲੱਗ ਪਈਆਂ।
ਅੱਛਾ।
ਫਿਰ ਮਹਾਰਾਜ ਨੇ ਕਿਹਾ ਮਾਤਾ ਸਾਹਿਬ ਕੌਰ ਨੂੰ, ਮਾਤਾ ਜੀ ਨੂੰ ਕਿਹਾ ਕਿ ਇਹ 'ਚ ਪਤਾਸੇ ਪਾਓ। ਫਿਰ ਸਿੱਖ ਦੇ ਵਿੱਚ ਨਿਮਰਤਾ ਵੀ ਹੋਣੀ ਚਾਹੀਦੀ, ਮਠਿਆਸ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਫਿਰ ਮਾਤਾ ਸਾਹਿਬ ਕੌਰ ਨੇ ਪਤਾਸੇ ਪਾਏ ਵਿੱਚ।
ਹਾਂ।
ਤੇ ਫਿਰ ਸਾਧ ਸੰਗਤ ਜਿਸ ਵੇਲੇ ਇਹ ਗੱਲ ਹੋਈ, ਭਾਈ ਦਇਆ ਸਿੰਘ ਨੇ ਬਚਨ ਕਰਿਆ ਕਿ ਉਹ ਸਿੱਖ ਦੇ ਵਿੱਚ ਜੁਰਤ ਹੋਣੀ ਚਾਹੀਦੀ ਸੱਚ ਬੋਲਣ ਦੀ। ਭਾਈ ਦਇਆ ਸਿੰਘ ਨੇ ਬਚਨ ਕਰਿਆ ਕਲਗੀਧਰ ਪਾਤਸ਼ਾਹ ਨੂੰ, ਮਹਾਰਾਜ ਇੰਨਾ ਸਸਤਾ ਅੰਮ੍ਰਿਤ ਨਹੀਂ ਜਿੰਨਾ ਤੁਸੀਂ ਸਸਤਾ ਮੰਗਦੇ ਆ, ਅਸੀਂ ਆਪਣੇ ਸੀਸ ਦੇ ਕੇ ਅੰਮ੍ਰਿਤ ਲਿਆ, ਇਹਦੀ ਭੇਟਾ ਤੁਸੀਂ ਦੱਸੋ ਕਿਆ ਦਓਗੇ। ਜਿਸ ਵੇਲੇ ਇਹ ਬਚਨ ਕਰਿਆ ਮਹਾਰਾਜ ਨੇ, ਕਲਗੀਧਰ ਪਾਤਸ਼ਾਹ ਨੇ ਦੇਖਿਆ ਹਾਂ ਕਿ ਰੱਬ ਨਾਲ ਗੱਲ ਕਰੀ ਨਾ, ਜੁਰਤ ਨਾ ਕਰੀ, ਅਸੀਂ ਇੱਕ ਸੀਸ ਦਿੱਤਾ ਤੁਸੀਂ। ਉੱਥੇ ਵੀ ਮਹਾਰਾਜ ਨੇ ਕਿਹਾ ਭਾਈ ਦਇਆ ਸਿੰਘ ਤੁਸੀਂ ਇੱਕ ਸੀਸ ਦੇ ਕੇ ਆਪਣਾ ਅੰਮ੍ਰਿਤ ਪੀਤਾ ਆ, ਮੈਂ ਤੁਹਾਡੇ ਨਾਲ ਅੱਜ ਵਾਅਦਾ ਕਰਦਾ ਇੱਥੇ ਕਿ ਮੈਂ ਸਾਰਾ ਸਰਬੰਸ ਇਹਦੇ ਤੋਂ ਵਾਰੂੰਗਾ ਤੇ ਪਰ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਮੈਨੂੰ ਗੁਰੂ ਵਾਲਾ ਬਣਾਓ। ਜਿਹੜਾ ਮਹਾਰਾਜ ਨੇ ਬਚਨ ਕਿਹਾ, ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਗਈ। ਪਹਿਲਾ ਸਿੰਘ ਦਾ ਖਿਤਾਬ ਕਿਸੇ ਨਾਲ ਹੈ, ਗੋਬਿੰਦ ਰਾਏ ਕਿਹਾ ਜਾਂਦਾ ਸੀ। ਸਿੰਘ ਦਾ ਖਿਤਾਬ ਹੀ ਮਹਾਰਾਜ ਨੇ ਉੱਥੋਂ ਲਾਇਆ, ਪਹਿਲਾ ਸਿੰਘ ਦਾ ਹੈ। ਦਸਵੇਂ ਪਾਤਸ਼ਾਹ ਨੇ ਫਿਰ ਗੁਰੂ ਗੋਬਿੰਦ ਸਿੰਘ ਬਣੇ। ਫਿਰ ਜੋ ਮਹਾਰਾਜ ਨੇ ਬਚਨ ਕਰਿਆ ਸੀ ਭਾਈ ਦਇਆ ਸਿੰਘ ਨਾਲ ਕਿ ਮੈਂ ਸਾਰਾ ਸਰਬੰਸ ਵਾਰੂ। ਫਿਰ ਛੋਟੇ ਸਾਹਿਬਜ਼ਾਦੇ ਸਰਹੰਦ ਆਪਣੇ ਨਿਆਂ ਚਿਣੇ ਗਏ, ਸ਼ਹੀਦੀਆਂ ਪਾਈਆਂ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਸ਼ਹੀਦ ਹੋ ਗਏ।
ਬਿਲਕੁਲ
ਮਹਾਰਾਜ ਚੱਲਦੇ ਚੱਲਦੇ ਦੀਨੇ ਕਾਂਗੜ ਚਲੇ ਗਏ।
ਜੀ।
ਦੀਨੇ ਕਾਂਗੜ ਜਾ ਕੇ ਭਾਈ ਦਇਆ ਸਿੰਘ ਨੂੰ ਕਹਿਣ ਲੱਗੇ, ਭਾਈ ਦਇਆ ਸਿੰਘ ਹੁਣ ਤੂੰ ਦੱਸ ਔਰੰਗਜ਼ੇਬ ਦੀ ਮੌਤ ਤਲਵਾਰ ਨਾ ਕਰੀਏ, ਕਲਮ ਨਾ ਕਰੀਏ। ਦੇਖੋ ਮਹਾਰਾਜ ਕੌਤਕ ਦੇਖੋ।
ਅੱਛਾ। ਹਾਂ ਹਾਂ ਬਿਲਕੁਲ।
ਹੁਣ ਭਾਈ ਦਇਆ ਸਿੰਘ ਕਹਿੰਦਾ ਮਹਾਰਾਜ ਵੀ ਕਲਮ ਨਾਲ ਹੀ ਮੌਤ ਹੋ ਜਾਊ?
ਹਾਂ ਹਾਂ।
ਕਹਿੰਦੇ ਹੋ ਜਾਊਗੀ। ਭਾਈ ਦਇਆ ਸਿੰਘ ਨੇ ਜਿਹੜਾ ਵਾਅਦਾ ਕਰਿਆ ਸੀ ਕਿ ਮੈਂ ਸਰਬੰਸ ਵਾਰੂ, ਔਰੰਗਜ਼ੇਬ ਦੀ ਕਿਆ ਤਾਕਤ ਸੀ, ਬੱਚਿਆਂ ਨੂੰ ਸ਼ਹੀਦ ਕਰ ਦਿੰਦਾ, ਪਰ ਨਹੀਂ, ਵਾਅਦਾ ਕਰਿਆ ਸੀ ਭਾਈ ਦਇਆ ਸਿੰਘ ਨਾਲ ਕਿ ਮੈਂ ਇਸ ਧਰਮ ਦੇ ਉੱਤੇ ਚਾਰ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਸਾਰੇ ਵਾਰੂੰਗਾ ਸਰਬੰਸ।
ਬਿਲਕੁਲ।
ਫਿਰ ਉੱਥੇ ਜਾ ਕੇ ਜਫਰਨਾਮਾ ਲਿਖਿਆ ਮਹਾਰਾਜ। ਜਦ ਭਾਈ ਦਇਆ ਸਿੰਘ ਕਿਹਾ ਨਾ ਵੀ ਦੱਸ ਮਹਾਰਾਜ ਕਲਮ ਨਾਲ ਵੀ ਹੋ ਜੂ ਮੌਤ? ਕਹਿੰਦੇ ਹਾਂ। ਦੀਨਾ ਕਾਂਗੜ ਗੁਰਦੁਆਰਾ ਇਤਿਹਾਸਕ ਆ, ਤੇ ਉੱਥੇ ਫਿਰ ਜਫਰਨਾਮਾ ਲਿਖਿਆ। ਜਫਰਨਾਮਾ ਦੇ ਕੇ ਸਿੰਘਾਂ ਨੂੰ ਪੰਜਾਂ ਨੂੰ ਔਰੰਗਾਬਾਦ ਭੇਜਿਆ। ਪਰ ਉਸ ਵੇਲੇ ਦੱਸਦੇ ਆ ਇਤਿਹਾਸ ਮਹਾਂਪੁਰਖ ਵੀ ਉਹ ਅੰਦਰ ਨਾ ਵੜਨ ਦੇਣ, ਅੰਦਰ ਨਾ ਵੜਨ ਦੇ, ਬਾਹਰ ਬੈਠੇ ਰਹੇ। ਮੈਂ ਤਾਂ ਇੱਦਾਂ ਵੀ ਸੁਣਿਆ, ਜਿਹੜਾ ਦੇਖੋ ਨਾ ਤਪੋ ਰਾਜ ਰਾਜੋ ਨਰਕ, ਇਤਿਹਾਸ ਦੱਸਦਾ ਉਹ। ਔਰੰਗਜ਼ੇਬ ਕੋਈ ਛੋਟੀ ਤਾਕਤ ਨਾਲ ਆਪਣੇ ਧਿਆਨ ਦੇ ਨਾਲ ਮੱਕੇ ਇਸ਼ਨਾਨ ਕਰਨ ਜਾਂਦਾ ਸੀ, ਪਰ ਬਿਮਾਰ ਜ਼ਿਆਦਾ ਸੀ। ਫਿਰ ਮਹਾਰਾਜ ਨੇ ਬਾਟੇ ਰੋਕਿਆ, ਕਹਿੰਦੇ ਔਰੰਗਜ਼ੇਬ ਮੇਰੇ ਸਿੰਘ ਆ ਕੇ ਤੇਰੇ ਪਿੰਡ 'ਚ ਬੈਠੇ ਆ, ਸ਼ਹਿਰ 'ਚ, ਉਹ ਅੰਦਰ ਕਿਉਂ ਨਹੀਂ ਆਉਂਦੇ?
ਉਹ ਫਿਰ ਜਿਸ ਵੇਲੇ ਇਹ ਗੱਲ ਕੇ ਉਹਨੂੰ ਪੁੱਛਿਆ ਬਾਹਰ ਤੇ ਬੰਦੇ ਬਾਹਰ ਬੈਠਿਆ ਸੀ, ਕਹਿੰਦੇ ਹਾਂ। ਉਧਰ ਬਿਮਾਰੀ ਦਾ ਹੀ ਪੂਰਾ ਜ਼ੋਰ ਸੀ, ਹਾਲਤ ਬੜੀ ਭੈੜੀ ਹੋ ਗਈ ਸੀ। ਮਹਾਰਾਜ ਨੇ ਉੱਥੇ ਲਿਖਿਆ ਸੀ ਜਫਰਨਾਮੇ, ਮੈਂ ਜ਼ਿਆਦਾ ਨਹੀਂ ਜਾਣਦਾ, ਕਿ ਕੀ ਤੇਰੀ ਕੁਰਾਨ ਆਜ਼ਾਦ ਦਿੰਦੀ ਆ? ਕਸਮਾਂ ਖਾ ਕੇ ਕੁਰਾਨ ਦੀਆਂ ਤੂੰ ਮਾਸੂਮਾਂ ਬੱਚਿਆਂ ਦੇ ਉੱਤੇ ਵਾਰ ਕੀਤੇ, ਤੇਰੀ ਕੁਰਾਨ ਆਜ਼ਾਦ ਦਿੰਦੀ ਆ? ਇੱਦਾਂ ਦੀਆਂ ਲਾਹਨਤਾਂ ਉਹ 'ਚ ਪਾਈਆਂ ਉਹਦੀਆਂ। ਜਿਸ ਵੇਲੇ ਵੀ ਸਿੰਘ ਅੰਦਰ ਆ ਗਏ ਤੇ ਸਿੰਘਾਂ ਨੂੰ ਉਹਨੇ ਕਿਹਾ ਰੰਗਦੇਵ ਨੇ ਕਿ ਤੂੰ ਸਾਡੇ 'ਤੇ ਕਲਾਮਾਤ ਆ। ਕਹਿੰਦਾ ਤੂੰ ਸਾਡੀ ਗੱਲ ਛੱਡ, ਗੁਰੂ ਘਰ ਦੇ ਕੂਕਰਾਂ 'ਚ ਕਲਾਮਾਤ ਆ, ਤੈਨੂੰ ਦਿਖਾ ਲਈਏ? ਕਹਿੰਦੇ ਦਿਖਾ ਲਓ। ਕੁੱਤਾ ਫੜ ਕੇ ਲਿਆਂਦਾ ਗਿਆ। ਕੁੱਤਾ ਉਹਦੀ ਭਾਸ਼ਾ 'ਚ ਬੋਲਿਆ ਫਾਰਸੀ 'ਚ, ਕਹਿੰਦਾ ਰੰਗਦੇਵ ਪਹਿਲਾਂ ਵੀ ਤੂੰ ਸਾਡਾ ਕੁੱਤਾ ਸੀਗਾ ਜੂਨ 'ਚ ਸਾਡੇ ਨਾਲ, ਪਰ ਤੈਨੂੰ ਮਾਨਸ ਜਨਮ ਮਿਲ ਗਿਆ, ਕੰਮ ਤਾਂ ਹੁਣ ਵੀ ਕੁੱਤਿਆਂ ਵਾਲੇ ਕੀਤੇ ਆ। ਜਦੋਂ ਜਫਰਨਾਮਾ ਫੜਿਆ, ਜੇ ਵੇਲੇ ਫੜਿਆ ਨਾ, ਉਹਦੇ ਵਿੱਚ ਲਿਖਿਆ ਉਹਦਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਰੰਗਦੇਵ ਇਸ ਗੱਲ ਨੂੰ ਤਿਆਰ ਨਾ ਸੀ ਕਹਿਣ ਨੂੰ, ਕਿਉਂਕਿ ਉਹ ਕਿੱਥੇ ਮੰਨਦਾ ਸੀ। ਜਿਸ ਵੇਲੇ ਫਿਰ ਉਹਦੀ ਲੜਕੀ ਨੇ ਕਿਹਾ ਅੱਬਾ ਤੂੰ ਜਾਣਦੇ ਹੁਣ ਤੇਰੀ ਜਾਨ ਤਦੇ ਨਿਕਲੀ ਆ। ਫਿਰ ਰੰਗਦੇਵ ਨੇ ਉੱਥੇ ਜਫਰਨਾਮਾ ਪੜ੍ਹਿਆ ਤੇ ਨਾਲ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਜ਼ਿਆਦਾ ਜਾਣਦਾ ਨਹੀਂ, ਜਿੰਨੀ ਕੁ ਮਹਾਰਾਜ ਨੇ ਮੱਤ ਬਖਸ਼ੀ ਆ ਉਹਨੇ ਤੁਹਾਡੇ ਨਾਲ ਬਚਨ ਕਰਿਆ। ਫਿਰ ਮਹਾਰਾਜ ਨੇ ਇਹ ਵੀ ਗੱਲ ਕਹਿਤੀ, ਖਾਲਸਾ ਮੇਰੋ ਰੂਪ ਹੈ ਖਾਸ। ਜਿਸ ਵੇਲੇ ਖਾਲਸੇ ਨੂੰ ਪੈਦਾ ਇਸ ਕਰਕੇ ਕੀਤਾ ਆ ਕਿ ਜ਼ੁਲਮ ਨਾਲ ਟੱਕਰ ਲਾਓ ਪੂਰੀ। ਖਾਲਸਾ ਮੇਰੇ ਰੂਪ ਹੈ ਖਾਸ, ਖਾਲਸੇ ਮੈਂ ਕਰੂ ਨਿਵਾਸ। ਕਹਿੰਦਾ ਖਾਲਸੇ ਮੇਰਾ ਨਿਵਾਸ ਹੋਊ, ਪਰ ਨਾਲ ਕੰਡੀਸ਼ਨ ਲਾਤੀ, ਜਬ ਲਗ ਖਾਲਸਾ ਰਹੂ ਨਿਆਰਾ, ਤਬ ਲਗ ਤੇਜ ਦਊ ਮੈਂ ਸਾਰਾ, ਜਾਦੀ ਕਰੂ ਬਿਪਨ ਕੀ ਰੀਤ, ਮੈਂ ਨਾ ਕਰੂ ਇਨਕੀ ਪ੍ਰੀਤ। ਕਹਿੰਦਾ ਫਿਰ ਧੱਕੇ ਖਾਈ ਜਾਏ। ਜਿੰਨਾ ਚਿਰ ਖਾਲਸਾ ਨਿਆਰਾ ਰਹੂਗਾ, ਖਾਲਸਾ ਮੇਰੋ ਰੂਪ ਹੈ ਖਾਸ, ਮਹਾਰਾਜ ਨੇ ਕਿਹਾ ਖਾਲਸੇ ਮੈਂ ਕਰੂ ਨਿਵਾਸ, ਕਹਿੰਦਾ ਮੇਰਾ ਨਿਵਾਸ ਹੋਊਗਾ, ਪਰ ਕੰਡੀਸ਼ਨ ਲਾਤੀ, ਜਬ ਲਗ ਖਾਲਸਾ ਰਹੂ ਨਿਆਰਾ, ਤਬ ਲਗ ਤੇਜ ਦਊ ਮੈਂ ਸਾਰਾ, ਜਾਦੀ ਕਰੂ ਬਿਪਨ ਕੀ ਰੀਤ, ਮੈਂ ਨਾ ਕਰੂ ਇਨਕੀ ਪ੍ਰਤੀਤ। ਇੰਨੀਆਂ ਹੋਈਆਂ ਭੁੱਲਾਂ ਦੀ ਮਾਫੀ ਦੇ ਦਿਓ। ਇੱਥੇ ਕੁ ਆਪਾਂ ਸਮਾਪਤੀ ਕਰਦੇ ਹਾਂ। ਤੇ ਸਿਰਫ ਇੱਥੇ ਇਹੀ 1699 ਦੀ ਵਿਸਾਖੀ ਨੂੰ ਤੇ ਜਿਹੜਾ ਇਹ ਸਾਰਾ ਕੁਛ ਇੱਥੇ ਮਹਾਰਾਜ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਤੇ ਸਿੱਖ ਧਰਮ ਨੂੰ ਪੈਦਾ ਕੀਤਾ। ਔਰ ਰੰਗਦੇਵ ਨੂੰ ਇਹ ਗੱਲ ਕਹਿਤੀ ਸੀ ਕਿ ਰੰਗਦੇਵ ਤੂੰ ਤਾਂ ਰੋਂਦਾ ਦੋ ਨੂੰ, ਹੁਣ ਤਾਂ ਤਿੰਨ ਹੋਣ ਲੱਗੇ ਆ, ਦੋ ਤੋਂ ਤਿੰਨ ਹੋ ਗਏ। ਉਹ ਪਹਿਲਾਂ ਦੋਏ ਧਰਮ ਸੀ, ਹੁਣ ਹਿੰਦੂ ਧਰਮ, ਮੁਸਲਮਾਨ ਧਰਮ ਤੇ ਸਿੱਖ ਧਰਮ, ਤਿੰਨ ਤਿਆਰ ਹੋ ਗਏ। ਪਰ ਧਰਮ ਕੋਈ ਨਹੀਂ ਮਾੜਾ, ਕਿਸੇ ਧਰਮ ਦੇ ਵਿੱਚ ਮਾੜੀ ਗੱਲ ਨਹੀਂ ਕਰਨ ਦੀ। ਜਿਹੜਾ ਮਾੜਾ ਕਰਮ ਕਰਦਾ, ਚਾਹੇ ਉਹ ਹਿੰਦੂ ਧਰਮ ਦਾ ਬੰਦਾ, ਚਾਹੇ ਮੁਸਲਮਾਨ ਦਾ, ਚਾਹੇ ਸਿੱਖ ਦਾ, ਉਹ ਮਾੜਾ ਆ। ਧਰਮ ਕੋਈ ਨਹੀਂ, ਰੱਬ ਇੱਕੋ ਹੀ ਆ। ਉਹਨੂੰ ਅੱਲਾ ਕਹਿ ਕੇ ਯਾਦ ਕਰ ਲਓ, ਵਾਹਿਗੁਰੂ ਕਹਿ ਕੇ ਯਾਦ ਕਰ ਲਓ, ਉੱਥੇ ਹਾਜ਼ਰ ਹੋ ਜਾਂਦਾ। ਸੋ ਹੁਣ ਸਮਾਪਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲਬਾਤ ਕੀਤੀ ਹੈਗੀ ਬਾਬਾ ਜੀ ਨਾਲ, ਜਿਨ੍ਹਾਂ ਨੇ ਸਾਰਾ ਇਤਿਹਾਸ ਦੱਸਿਆ ਔਰ ਬਹੁਤ ਵਧੀਆ ਲੱਗਿਆ ਜਦੋਂ ਬਾਬਾ ਜੀ ਕੋਲ ਬਹਿ ਕੇ ਪੂਰਾ ਇਤਿਹਾਸ ਸੁਣਿਆ ਹੈਗਾ ਵਾ। ਔਰ ਇਸ ਤਰ੍ਹਾਂ ਦੀ ਅਪਡੇਟ ਲੈ ਕੇ ਤੁਹਾਨੂੰ ਲਗਾਤਾਰ ਦਿਖਾਉਂਦੇ ਰਵਾਂਗੇ ਆਪਣੇ Amazing TV ਚੈਨਲ ਉੱਤੇ, ਔਰ ਜੁੜੇ ਰਹੋ ਤੁਸੀਂ Amazing TV ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।